wishav warta ਦੇਖ ਰਹੇ ਸਾਰੇ ਹੀ ਦਰਸ਼ਕਾਂ ਦਾ ਸਵਾਗਤ ਹੈ। ਮੈਂ ਹਾਂ ਕੋਮਲਪ੍ਰੀਤ ਕੌਰ। ਇੱਕ ਬੇਹੱਦ ਮੰਦਭਾਗੀ ਖਬਰ ਜਿਹੜੀ ਕਿ ਸਾਹਮਣੇ ਆ ਰਹੀ ਹੈ, 36 ਲੱਖ ਰੁਪਏ ਲਗਾ ਕੇ ਇੱਕ ਨੌਜਵਾਨ ਮੁੰਡਾ ਜਿਹੜਾ ਕਿ ਡੰਕੀ ਰਸਤੇ ਰਾਹੀਂ ਅਮਰੀਕਾ ਜਾ ਰਿਹਾ ਹੁੰਦਾ ਹੈ ਤੇ ਉਸ ਦੌਰਾਨ ਉਸ ਦੀ ਮੌਤ ਹੋ ਜਾਂਦੀ ਹੈ। ਤੇ ਇਹ ਖਬਰ ਸੁਣ ਕੇ ਪਰਿਵਾਰ ਦੇ ਉੱਤੇ ਦੁੱਖਾਂ ਦਾ ਪਹਾੜ ਜਿਹੜਾ ਕਿ ਟੁੱਟ ਜਾਂਦਾ ਹੈ। ਤੇ ਇਸ ਵਿਚਾਲੇ ਮੰਤਰੀ ਕੁਲਦੀਪ ਸਿੰਘ ਧਾਲੀਵਾਲ ਉਹਨਾਂ ਦੇ ਘਰ ਪਹੁੰਚਦੇ ਨੇ, ਜਿੱਥੇ ਉਹਨਾਂ ਦੇ ਘਰ ਪਹੁੰਚ ਕੇ ਉਹਨਾਂ ਦੇ ਨਾਲ ਦੁੱਖ ਸਾਂਝਾ ਕੀਤਾ ਜਾਂਦਾ ਹੈ ਤੇ ਉਹਨਾਂ ਦੇ ਵੱਲੋਂ ਇਹ ਵੀ ਕਿਹਾ ਜਾਂਦਾ ਹੈ ਕਿ ਜੇਕਰ ਇੰਨੇ ਪੈਸੇ ਇਕੱਠੇ ਹੋ ਜਾਂਦੇ ਨੇ ਤਾਂ ਇੰਨੇ ਪੈਸੇ ਇਕੱਠੇ ਕਰਕੇ ਇੰਦੇ ਭਾਰਤ ਦੇ ਵਿੱਚ ਹੀ ਕੋਈ ਕਾਰੋਬਾਰ ਜਿਹੜਾ ਕਿ ਖੋਲ੍ਹਿਆ ਜਾਵੇ ਤਾਂ ਜੋ ਬੱਚਾ ਆਪਣੇ ਪਰਿਵਾਰ ਦੇ ਨਾਲ ਹੀ ਰਹਿ ਸਕੇ ਤੇ ਪਰਿਵਾਰ ਤੇ ਵੀ ਕੋਈ ਦੁੱਖ ਨਾ ਆਵੇ। ਤੇ ਆਓ ਸੁਣਦੇ ਹਾਂ ਅੱਗੇ ਕੀ ਗੱਲਬਾਤ ਕਰਦੇ ਨੇ ਕੁਲਦੀਪ ਸਿੰਘ ਧਾਲੀਵਾਲ।
ਹਾਂ, ਬੜੀ ਮਾੜੀ ਗੱਲ ਹੋਈ ਹੈ ਜੀ। ਹਾਂ, ਹੋ ਹੋ ਬਹੁਤ ਮਾੜੀ ਗੱਲ ਹੋਈ ਜੀ। ਹੂੰ
ਮਾੜੀ ਹੈ ਜਿਹੜੀ ਮਾੜੀ ਆਖਿਆ ਜਾਣਾ ਉਹਨੂੰ।
ਹੂੰ ਅੱਛਾ ਅੱਛਾ ਅੱਛਾ। ਕਿੰਨਾ ਕਿੰਨਾ ਕੁ ਚਿਰ ਹੋ ਗਿਆ ਗਿਆ ਨੂੰ?
ਹੌਸਲਾ ਕਰਕੇ ਪੁੱਤ ਗੱਲ ਕਰ। ਉਹਨੂੰ 3 ਮਹੀਨੇ ਹੋ ਚੱਲੇ, 2 ਕੁ ਦਿਨ ਘੱਟ ਆ।
ਅੱਛਾ।
ਇਹਨੂੰ ਸਾਰਾ ਪਤਾ, ਇਹਨੂੰ ਪੁੱਛ, ਕਾਕੇ ਨੂੰ ਪਤਾ ਸਾਰਾ।
ਹੂੰ ਹੂੰ ਹੂੰ, ਹੂੰ।
ਕਰਦੀ ਗੱਲ ਪੁੱਤ, ਚੁੱਪ ਕਰਕੇ ਗੱਲ ਕਰ,
ਨਾ ਕੋਈ ਬੈਠ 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 ਕੋਈ।
ਚੁੱਪ ਕਰਕੇ ਗੱਲ ਕਰ।
ਹੂੰ। ਕਿੰਨੇ ਮਹੀਨੇ ਹੋਏ ਗਏ?
3 ਮਹੀਨੇ ਹੋ ਗਏ ਜੀ ਘਰੋਂ ਗਏ।
ਕਦੋਂ ਗਏ?
ਹਾਂਜੀ।
ਇੱਥੋਂ ਕਿੱਥੇ ਗਿਆ?
ਇੱਥੋਂ ਚੰਡੀਗੜ੍ਹ ਦਾ ਏਜੰਟ ਸੀਗਾ ਜਿਹਨੇ ਮਤਲਬ ਪਹਿਲਾਂ ਗੱਲ ਹੋਈ ਉਹਦੇ ਨਾਲ।
ਹਾਂ।
ਇਹ ਗਿਆਨਾ ਪਹੁੰਚਿਆ ਪਹਿਲਾਂ।
ਅੱਛਾ।
ਗਿਆਨਾ ਤੱਕ ਉਹਦੇ ਨਾਲ ਚੰਡੀਗੜ੍ਹ ਵਾਲੇ ਏਜੰਟਾਂ ਨਾਲ ਗੱਲ ਸੀ, ਉਹਨਾਂ ਬੜਾ ਵਧੀਆ ਪਹੁੰਚਾਇਆ ਗਿਆਨਾ ਤੱਕ। ਪਹੁੰਚਾ ਕੇ ਉਹਨਾਂ ਨੂੰ ਪੇਮੈਂਟ ਬਾਅਦ 'ਚ ਲਈ ਆ। ਉੱਥੇ ਪਹੁੰਚ ਗਿਆ, ਇਹਨੇ ਜਾ ਗੱਲ ਕਰ ਲਈ ਆ ਵੀ ਹਾਂ ਮੈਂ ਕਲੀਅਰ ਹੋ ਗਿਆ ਵਾਂ।
ਹਾਂ ਹਾਂ।
ਫਿਰ ਉਹਨਾਂ ਨੇ ਪੇਮੈਂਟ ਆਪਣੀ 16.5 ਲੱਖ ਰੁਪਈਆ ਉਹਨਾਂ ਨੇ ਕੀਤਾ ਸੀ, ਉਹ ਦੇ ਕੇ ਆਏ।
ਅੱਛਾ।
ਉਸ ਤੋਂ ਬਾਅਦ 'ਚ ਅੱਗੋਂ ਇਹਨੇ ਆਪੇ, ਸਾਨੂੰ ਨਹੀਂ ਪਤਾ ਵੀ ਏਜੰਟ ਕਿੱਥੋਂ ਦਾ ਸੀ, ਕਿੱਥੋਂ ਦਾ ਨਹੀਂ। ਉਹ ਹੁਣ ਪਤਾ ਲੱਗਾ ਵਾ ਵੀ ਜਦੋਂ ਡੈਡ ਹੋਈ ਮਗਰੋਂ ਫਿਰ ਮੈਨੂੰ ਪਤਾ ਲੱਗਾ ਵੀ ਉਹ ਪਾਕਿਸਤਾਨ ਦਾ ਏਜੰਟ ਹੈ ਕੋਈ ਮਾਮਾ।
ਪਾਕਿਸਤਾਨ ਦਾ?
ਹਾਂਜੀ।
ਅੱਛਾ।
ਇਹ ਕੋਈ ਅਮਰੀਕਾ ਬੈਠਾ ਡਾਊਨ ਏਜੰਟ। ਉੱਧਰੋਂ ਹੀ ਇਹਨੂੰ ਕਿਤੇ ਮੁੰਡਿਆਂ ਮੁੰਡਿਆਂ ਨੇ, ਯਾਰ ਦੋਸਤ ਜਿਹੜੇ ਸੀ, ਉਹਨਾਂ ਕੋਲੋਂ ਨੰਬਰ ਨੰਬਰ ਮਿਲਿਆ ਸੀ।
ਹਾਂ।
ਪੇਮੈਂਟ ਸਾਰੀ ਉਹਦੀ ਹੋ ਚੁੱਕੀ ਹੈ।
ਅੱਛਾ।
ਇਹ ਅੱਗੋਂ ਮਤਲਬ, ਹਾਂਜੀ।
ਪੇਮੈਂਟ ਉੱਥੇ ਨੇ ਆਪ ਹੀ ਕੀਤੀ? ਅੱਛਾ।
ਤੇ ਉਹ ਤੇ ਪਹਿਲਾਂ ਤੇ ਉਹਨੇ ਇਹੋ ਆਖਿਆ ਕਿ ਵੀ ਮੈਂ ਬਾਈ ਏਅਰ ਲੈ ਕੇ ਜਾਊਂਗਾ, ਪਰ ਉਹਨੇ ਜੰਗਲਾਂ ਦੇ ਰਾਹ ਫੜਿਆ।
ਹਾਂ ਹਾਂ ਹਾਂ।
ਪੈਰਾਂ ਦੇ ਨਹੁੰ ਉੱਡ ਗਏ ਸਾਰੇ।
ਹਾਂ। ਆ ਜਾਓ, ਅੱਛਾ ਅੱਛਾ।
ਫੋਟੋਆਂ ਪਾਈਆਂ ਦਾ ਮੇਰੇ ਪੈਰਾਂ ਦੇ ਨਹੁੰ ਵੀ ਉੱਡ ਗਏ, ਬੜਾ ਔਖਾ ਜਾਂਦਿਆ।
ਹੂੰ
ਅੱਗੇ ਜਾ ਕੇ ਮੁੜ ਕੇ ਕੱਲ੍ਹ ਅਟੈਕ ਹੋ ਗਿਆ ਜੀ। 7 ਪਰਸੋਂ ਮੈਨੂੰ ਰਿਕਾਰਡਿੰਗ ਪਾਈ ਆ ਵੀ ਅਸੀਂ ਸ਼ਾਇਦ ਹੁਣ ਅੱਗੋਂ ਵੀ ਗੱਡੀਆਂ ਤੇ ਜਾਣਾ ਵਾ ਤੇ ਕੱਲ੍ਹ ਨੂੰ ਅਸੀਂ ਸ਼ਾਇਦ ਤੁਰੀਏ ਜਾਂ ਅੱਜ ਸ਼ਾਮਾਂ ਨੂੰ ਤੁਰ ਪਈਏ।
ਹੂੰ। ਹਾਂ।
ਉਹ ਟਾਈਮ ਆਇਆ ਹੀ ਨਹੀਂ, ਕਹਿੰਦਾ ਵੀ ਮੈਂ ਮੈਸੇਜ ਛੱਡ ਤੂੰ ਜਦੋਂ ਤੁਰੂੰਗਾ।
ਅੱਛਾ।
ਉਹਨੂੰ ਪਹਿਲਾਂ ਹੀ ਮੁੰਡਿਆਂ ਨੇ ਦੂਜੇ ਨੇ ਏਜੰਟਾਂ ਦੇ ਬੰਦੇ ਸੀਗੇ ਕੋਈ ਹੋਰ, ਆਂਦੇ ਰਾਤ ਅਸੀਂ ਕੱਟੀ, ਉਹ ਮੁੰਡਿਆਂ ਨੇ ਦੱਸਿਆ ਮੈਨੂੰ ਅਸੀਂ ਰਾਤ ਇੱਕੋ ਹੋਟਲ 'ਚ ਰੁਕੇ ਸੀਗੇ ਵੀ ਅੱਗੋਂ ਅਸੀਂ ਇਕੱਠਿਆਂ ਜਾਣਾ ਸੀ।
ਹਾਂ। ਹੂੰ।
ਉਹਨਾਂ ਨੇ ਫੋਨ ਕੀਤਾ ਵੀ ਇੱਦਾਂ ਬੜੇ ਵਧੀਆ ਸੀ ਗੱਡੀ 'ਚ ਵੀ ਤੀਜੀ ਮੰਜ਼ਿਲ 'ਤੇ ਹੋਟਲ 'ਤੇ ਰਹਿਣ ਡਏ ਹਾਂ, ਜਿੱਥੋਂ ਉਤਰੇ ਹਾਂ ਵੀ ਆਪਣੀ ਕਿੱਟ ਪਾ ਕੇ ਮੋਢੇ 'ਤੇ ਬੜਾ ਵਧੀਆ ਉਤਰਿਆ।
ਹੂੰ।
ਜੋ ਕਹਿੰਦੇ ਵੀ ਗੱਡੀ 'ਚ ਬੈਠੇ ਆ ਜਾ ਕੇ ਵੀ ਗੱਡੀ ਵੀ ਏਸੀ ਵਾਲੀ ਗੱਡੀ ਸੀਗੀ ਵੀ ਇਹ ਨਹੀਂ ਵੀ ਦੂਜੀ ਆ, ਉਹਦੇ ਵਿੱਚ ਆਂਦਾ ਵੀ ਜਾ ਕੇ ਬੈਠੇ ਤੇ ਹਾਲੇ ਗੱਡੀ ਸਟਾਰਟ ਨਹੀਂ ਸੀ, ਗੱਡੀ ਬੰਦ ਸੀ। ਕਹਿੰਦਾ ਮੇਰਾ ਸਾਹ ਘੁੱਟਦਾ, ਸਾਹ ਘੁੱਟਦਾ, ਕਹਿੰਦਾ ਇੰਨੀ ਗੱਲ ਆਖੀ ਆ ਵੀ ਸਾਹ ਘੁੱਟਦਾ। ਕਹਿੰਦਾ ਅਸੀਂ ਕਿਹਾ ਚੱਲ ਕੋਈ ਨਹੀਂ ਸ਼ੀਸ਼ੇ ਵਾਲਾ ਜਾ ਇੱਧਰ ਸਾਈਡ 'ਤੇ ਹੋ ਜਾ ਕੇ। ਸ਼ੀਸ਼ਾ ਖੋਲ੍ਹਿਆ, ਕਹਿੰਦਾ ਨਹੀਂ ਮੇਰੇ ਸਾਹ ਦੀ ਪ੍ਰੋਬਲਮ ਜ਼ਿਆਦਾ ਪੈਣ ਡਈ ਹੈ। ਕਹਿੰਦਾ ਅਸੀਂ ਗੱਡੀ ਖੋਲ੍ਹ ਕੇ ਉਸੇ ਵੇਲੇ ਬਾਹਰ ਕੱਢ ਲਿਆ ਸੀ। ਆ ਗਿਆ ਡੌਂਕਰ, ਕਹਿੰਦਾ ਵੀ ਚੱਲੀਏ। ਕਹਿੰਦਾ ਅਸੀਂ ਕਿਹਾ ਵੀ ਅਸੀਂ ਨਹੀਂ ਜਾਣਾ। ਕਹਿੰਦਾ ਇਹਨੂੰ ਪ੍ਰੋਬਲਮ, ਇਹਨੂੰ ਹਸਪੀਟਲ ਭੇਜ ਦਿੰਦੇ ਹਾਂ, ਚਲੋ ਤੁਸੀਂ ਬਾਕੀ ਚਲੋ।
ਹੂੰ।
ਕਹਿੰਦਾ ਅਸੀਂ ਅੜ ਗਏ ਵੀ ਨਹੀਂ ਅਸੀਂ ਨਹੀਂ ਜਾਣਾ, ਵੀ ਪਹਿਲਾਂ ਇਹਨੂੰ ਹਸਪਤਾਲ ਪਹੁੰਚਾ ਕੇ ਫਿਰ ਅਸੀਂ ਗਾਂਹ ਤੁਰਾਂਗੇ। ਕਹਿੰਦਾ ਮੁੜ ਕੇ ਫਿਰ ਉਹਨਾਂ ਨੇ ਗੱਡੀ ਮੰਗਾਈ, ਉਸੇ ਟਾਈਮ ਹਸਪੀਟਲ ਲੈ ਕੇ ਗਏ। ਕਹਿੰਦੇ ਵੀ ਇਹਨੇ ਪਾਣੀ ਅਸੀਂ ਪਿਆਇਆ ਵਾ, ਜੋ ਪਾਣੀ ਪਿਆਇਆ ਗੋਲੀ ਇੱਕ ਦਿੱਤੀ ਆ, ਤੇ ਉੱਥੇ ਹੀ ਕਹਿੰਦਾ ਵੀ ਇਹਨਾਂ ਨੂੰ ਟੋਇਲਟ ਆ ਗਈ ਆ ਰੋਡ 'ਤੇ। ਕਹਿੰਦਾ ਉੱਥੇ ਅਸੀਂ ਬਿਠਾ ਕੇ ਹੱਥ ਧੋਆਏ ਆ। 5 ਮਿੰਟ ਨਹੀਂ ਕਹਿੰਦਾ ਲੱਗੇ ਵੀ ਹਸਪੀਟਲ ਤੱਕ ਪਹੁੰਚਦਾ, ਬਿਲਕੁਲ ਲਾਗੇ ਹਸਪੀਟਲ ਸੀਗਾ, ਉੱਥੋਂ ਤੱਕ ਜਾਂਦਿਆਂ ਖਤਮ ਹੋ ਗਿਆ ਰਸਤੇ ਹੀ ਡੈਥ ਹੋ ਗਿਆ।
ਹੂੰ। ਹੂੰ।
ਉਹਦੇ ਭਲਾ ਹੋਵੇ ਉਹਨਾਂ ਮੁੰਡਿਆਂ ਦਾ, ਉਹਨਾਂ ਨੇ ਦੱਸ ਦਿੱਤਾ, ਨਹੀਂ ਤੇ ਅਸੀਂ ਤੇ ਇਹੋ ਹੀ ਆਖਣਾ ਸੀਗਾ ਵੀ ਅੱਜ ਇਹਨੇ ਸਾਨੂੰ ਇਹੋ ਹੀ ਕਹਿੰਦਾ ਵੀ ਮੈਂ ਬਸ ਬਾਰਡਰ 'ਤੇ ਆ,
ਨਾ ਦੇ ਇਹ ਤਾਂ ਪਤਾ ਹੀ ਨਹੀਂ ਲੱਗਣਾ।
ਮੁੰਡੇ ਵੀ ਚੰਗੇ ਰਹਿੰਦੇ ਨਾਲ।
ਸਾਨੂੰ ਇਹੋ ਹੀ ਹੋ ਜਾਣਾ ਵੀ ਮੈਕਸੀਕੋ ਪਹੁੰਚ ਗਿਆ ਵਾ, ਤੇ ਅੱਗੇ ਹੋ ਸਕਦਾ ਕਿ ਕੈਂਪ 'ਚ ਫੜਿਆ ਗਿਆ ਜਾਂ ਕੀ ਹੋ ਗਿਆ ਵੀ ਜਾਂ ਫੋਨ ਨਹੀਂ ਲੱਗਦਾ ਜਾਂ ਨਹੀਂ ਆਉਣ ਡਿਆ।
ਹੂੰ। ਹੂੰ। ਪਹਿਲਾਂ ਵੀ ਕਦੀ ਆਈ ਹਾਰਟ ਹੂਟ ਦੀ ਪ੍ਰੋਬਲਮ?
ਨਹੀਂ ਕੋਈ ਗੱਲ ਹੀ ਨਹੀਂ, ਠੀਕ ਠਾਕ ਸੀ, ਚੰਗਾ ਭਲਾ ਸੀ,
ਅੱਛਾ। ਅੱਛਾ ਅੱਛਾ।
ਮੇਰੇ ਤੋਂ ਕਿਤੇ ਜਵਾਨ ਸੀ।
ਹਾਂ।
ਆਖਿਆ ਇਹਨਾਂ ਨੇ ਭਾਜੀ ਕਿ ਇੱਕ ਦਿਨ ਪਹਿਲਾਂ ਮੇਰੇ ਨਾਲ ਗੱਲ ਹੋਈ, ਆਪਾਂ ਸਿੰਘਾਂ ਕੇ ਸਿੰਘੋਂ ਕੀ ਚੱਕੀ ਤੇ ਗਏ ਨਾ ਤੁਸੀਂ ਸਿੰਘੋਂ ਤੋਂ ਅਸੀਂ ਤੇ ਉੱਥੇ 8
ਹੂੰ।
ਇਹ ਭੈਣ ਹੈ ਵੱਡੀ,
ਵਜੇ ਨਾਲ ਮੇਰੇ ਨਾਲ ਗੱਲ ਹੋਈ ਹੈ। ਕਹਿੰਦਾ ਠੀਕ ਠਾਕ ਹੈ ਦੀਦੀ, ਮੈਂ ਕੋਈ ਗੱਲਬਾਤ ਨਹੀਂ ਹੈ। ਕਹਿੰਦਾ ਤੁਸੀਂ ਕੀ ਕਰਦੇ? ਮੈਂ ਕਿਹਾ ਅਸੀਂ ਤੈਨੂੰ ਪਤਾ ਤਾਂ ਹੈਗਾ ਤੇਰੀ ਭਣੇਵੀਂ ਦਾ ਵਿਆਹ ਸੀ, ਚੂੜੀਆਂ ਤੇ ਫਿਰਦੇ ਆ।
ਹੂੰ।
ਬਾਅਦ ਵਿੱਚ ਸ਼ਾਮ ਨੂੰ ਆਣ ਕੇ ਫੇਰ ਮੈਂ ਰਿਕਾਰਡਿੰਗ ਕੀਤੀ, ਉਹਨੇ ਰਿਕਾਰਡਿੰਗ ਦਾ ਜਵਾਬ ਨਹੀਂ ਦਿੱਤਾ ਵਾ।
ਹੂੰ।
ਠੀਕ ਠਾਕ ਹੀ, ਕੋਈ ਏਡੀ ਗੱਲ ਵੀ ਨਹੀਂ ਹੈਗੀ।
ਹੂੰ। ਯਾਨੀ ਬਹੁਤ ਮਾੜੀ ਗੱਲ ਹੋਈ ਤੇ ਬੜਾ ਨੁਕਸਾਨ ਹੋਇਆ ਯਾਰ। ਹੂੰ।
ਬਿਲਕੁਲ, ਜਿਵੇਂ ਦੱਸਦੇ ਵੀ ਪਹੁੰਚ ਲਿਆ ਸੀ ਆਪਣੀ ਮੰਜ਼ਿਲ ਤੇ।
ਨਹੀਂ, ਗੁਆਟੇਮਾਲਾ ਲਾਗੇ ਰਹਿ ਜਾਂਦਾ। ਹੂੰ।
4-5 ਦਿਨ ਦਾ ਆਂਦੇ ਹੈਗਾ ਸੀਗਾ।
ਹੂੰ।
ਆਹ ਰਿਕਾਰਡਿੰਗ ਪਾਈ ਉਹਨੇ।
ਹੂੰ। ਹੂੰ।
ਇੱਕ 42 ਦੀ
ਹੋਰ ਕੀ ਹਾਲ ਚਾਲ? ਠੀਕ ਠਾਕ? ਅਸੀਂ ਵੀ ਸ਼ਾਇਦ 4 ਕੁ ਵੱਜ ਗਏ ਆ ਇੱਥੇ ਸ਼ਾਮਾਂ ਦੇ, ਤੇ ਸ਼ਾਇਦ 5-6 ਵਜੇ ਨਾਲ ਨਿਕਲੀਏ ਇੱਥੋਂ ਆਪਣਾ ਤਪ ਚੁੱਲ੍ਹਾ ਜੀ। ਹਾਂ, ਤੇ ਬਾਕੀ ਜੇ ਨਿਕਲਦਾ ਵਾ ਫਿਰ ਮੈਂ ਮੈਸੇਜ ਕਰ ਦਿੰਦਾ। ਹੋਰ ਠੀਕ ਠਾਕ?
ਹੂੰ। ਅਖੀਰਲੀ ਟਾਈਮ ਦੀ ਹੈ। ਹੂੰ ਹੂੰ
ਆਹ ਫੋਟੋ ਆਪਣੀ
ਹੂੰ
ਸਾਰਿਆਂ ਪਾਈਆਂ, ਮੈਨੂੰ ਵੀ ਪਰਸੋਂ ਭਾਜੀ ਆਈ ਰਿਕਾਰਡਿੰਗ ਵਾਸਤੇ, ਉਹ ਭੈਣ ਨਾਲ ਗੱਲ ਹੋਈ ਹੈ, ਮੈਨੂੰ ਵੀ ਰਿਕਾਰਡਿੰਗ ਆਈ ਦੀਦੀ, ਮੈਂ
ਆਹ ਪੈਰ ਦੀ ਫੋਟੋ ਪਾਈ ਆ।
ਹੂੰ
ਆਂਹਦਾ ਮੇਰੇ ਪੈਰ ਦੇ ਨਹੁੰ ਉੱਡ ਗਿਆ ਵੇ, ਕਹਿੰਦਾ ਤੋਰਿਆ ਬੜਾ,
ਠੀਕ ਠਾਕ ਆ।
ਹੂੰ
ਕਹਿੰਦਾ 25 ਘੰਟੇ ਤੁਰ ਕੇ ਗਏ ਆ।
ਹੂੰ
ਉਹਨਾਂ ਨੇ ਕਿਹਾ ਹੈ ਕਿ ਜਹਾਜ਼ ਤੇ ਖੜਨਗੇ, ਪਰ ਖੜਿਆ ਭਰਾ ਭਰਾ ਕੇ ਬਾਅਦ ਵਿੱਚ
ਹੂੰ ਹੂੰ।
ਪੈਸੇ ਇਹਨਾਂ ਨੇ ਜਹਾਜ਼ ਦੇ ਲਏ ਸਾਡੇ ਕੋਲ।
ਪੇਮੈਂਟ ਪਹਿਲਾਂ ਲੈ ਲਈ ਸਾਰੀ, ਪੇਮੈਂਟ ਲੈ ਲਈ।
ਪੇਮੈਂਟ ਸਾਰੀ ਲੈ ਲਈ? ਹੂੰ। ਪਤਾ ਕਿੰਨੇ ਲੈ ਲਈ? ਇਹ ਨਹੀਂ ਪਤਾ ਲੱਗਾ ਕਿੰਨੀ ਲੈ ਲਈ ਪੇਮੈਂਟ?
ਪੇਮੈਂਟ ਇਹ ਨਾ ਤਕਰੀਬਨ 18 ਕਿ 20 ਲੱਖ ਦੇ ਅੱਗੋਂ ਗੱਲ ਹੋਈ ਆ।
ਅੱਛਾ।
ਹਾਂਜੀ,
ਹੂੰ। ਇੰਨੇ ਪੈਸੇ ਸੀਗੇ ਇਹਦੇ ਕੋਲ?
ਪੈਸੇ ਇੱਦਾਂ ਵਿਆਜੀ ਚੁੱਕ ਚੁੱਕ ਕੇ ਕੋਈ ਕਿਸੇ ਭੈਣ ਭਰਾਵਾਂ ਕੋਈ ਕਿਸੇ ਬੰਨਿਓ।
ਹੂੰ
6 ਲੱਖ ਦਾ ਲੋਨ ਮੈਂ ਬੈਂਕ ਚੋਂ ਲਿਆ ਕੇ ਵਿੱਚ ਪਾਇਆ ਪਹਿਲਾਂ।
ਹੂੰ
ਮੈਂ ਆਰਮੀ ਚੋਂ ਸਰਵਿਸ ਕਰਕੇ ਆਇਆ ਸੀਗਾ, ਮੈਂ ਪੈਨਸ਼ਨ ਦੇ ਲੋਨ ਲੈ ਕੇ 6 ਲੱਖ ਰੁਪਈਆ ਉਹ ਪਾਇਆ ਜੀ।
ਹੂੰ। ਟੋਟਲ ਲੱਗ ਗਏ ਫਿਰ 30-35 ਲੱਖ ਤੇ ਲੱਗ ਹੀ ਗਿਆ।
ਹਾਂਜੀ
ਹਾਂਜੀ, 16 16.5 ਲੱਖ ਰੁਪਏ ਪਹਿਲਾਂ, 16.5 ਲੱਖ ਰੁਪਏ ਅੱਗੇ ਹੋਰ ਏਜੰਟ ਨੂੰ ਭਰਿਆ ਪਹਿਲਾਂ ਕਿਤੇ,
ਹੈਂ? ਹਾਂ
ਜਿਹੜਾ ਕੋਈ ਚੰਡੀਗੜ੍ਹ ਦਾ।
ਜਿਹੜਾ ਚੰਡੀਗੜ੍ਹ, ਮਤਲਬ ਜਿੱਥੋਂ ਦੀ ਇਹਨੇ ਗੱਲ ਕੀਤੀ, ਉੱਥੋਂ ਅੱਗੋਂ ਫੇਰ ਜਿਹੜਾ ਕੀਤਾ ਉਹ ਵੱਖਰਾ ਵਾ।
ਹਾਂਜੀ,
ਹਾਂ
20 ਕੁ ਲੱਖ ਉਹਦੇ ਨਾਲ ਹੈਗਾ, 16 ਮੰਨ ਲਓ ਤੁਸੀਂ ਲਾ ਲਓ 16.5 ਪਹਿਲਾਂ ਦਿੱਤਾ ਵਾ, 36 37 ਲੱਖ ਰੁਪਏ ਦੀ ਗੇਮ ਦੀ ਪੈਸੇ ਦੇ ਚੁੱਕਾ ਇਹ ਇਹਨੂੰ ਪਹਿਲਾਂ।
ਹਾਂ। 36। ਹੂੰ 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 ਹੂੰ
6 ਲੱਖ ਦਾ ਲੋਨ ਲੈ ਕੇ ਮੈਂ ਆਪਣਾ ਪੈਨਸ਼ਨ ਦੇ ਅਕਾਊਂਟ ਤੋਂ ਲੈ ਕੇ ਦਿੱਤੇ ਆ।
ਹੂੰ
ਚਲੋ
ਹੂੰ
ਇਹਦੇ ਮਨ ਦਾ ਚਾਅ ਹੀ ਇਹੋ ਸੀਗਾ ਮੈਂ ਜਾਣਾ ਹੀ ਉੱਥੇ। ਅਸੀਂ ਤਾਂ ਬੜਾ ਇੱਥੇ ਜ਼ੋਰ ਲਾਇਆ ਵੀ ਚਲੋ ਇੱਥੇ ਕੋਈ ਕਾਰੋਬਾਰ ਇੱਥੇ ਆ ਹੁਣ ਤੂੰ ਆਪਣਾ ਖੋਲ੍ਹ ਲਾ।
ਹੂੰ
ਬਥੇਰਾ ਧੱਕੇ ਖਾ ਲਏ, ਹੁਣ ਇੱਥੇ ਦੋਵੇਂ ਭਰਾ ਆ ਗਿਆ, ਮੈਂ ਵੀ ਆ ਗਿਆ ਵਾਂ, ਪੈਨਸ਼ਨ ਆ ਗਿਆ ਤੇ ਚੱਲ ਇੱਥੇ ਕਾਰੋਬਾਰ ਆਪਣਾ ਖੋਲ੍ਹ ਲੈਂਦੇ ਹਾਂ। ਪਰ ਇੱਕੋ ਹੀ ਜਿੱਦ ਸੀ ਵੀ ਨਹੀਂ ਮੈਂ ਜਾਣਾ ਹੀ ਉੱਥੇ।
ਹੂੰ। ਬਸ ਜਿਹਦੀ ਕੰਮ ਖਰਾਬ ਹੋ ਜਾਂਦੀ ਬੰਦਿਆਂ ਦੇ ਮਨ ਚ ਬਹਿ ਗਿਆ ਕਿ ਉੱਥੇ ਪਤਾ ਨਹੀਂ ਕਿੰਨੇ ਕੁ ਪੈਸੇ ਆ, ਕਿੰਨੀ ਗੱਲ ਹੈ, ਤੇ ਉੱਥੇ ਵੀ ਮਿਹਨਤੀ ਆ, ਪਰ ਇੱਥੇ ਆਪਣੇ ਦਿਮਾਗਾਂ 'ਚ ਬਹਿ ਜਾਂਦਾ ਵੀ ਉੱਥੇ ਪਤਾ ਨਹੀਂ ਕਿੰਨਾ ਕੁ।
ਜਾਣਾ। ਬੜੀ ਮਿਹਨਤ। ਪਹਿਲਾਂ ਜਾ ਕੇ ਕਿੰਨਾ ਚਿਰ ਆਪਣੇ ਆਪ ਨੂੰ ਸੈੱਟ ਕਰਨ ਵਾਸਤੇ ਮਿਹਨਤ ਕਰਨੀ ਪੈਂਦੀ।
ਹਾਂ। ਹੂੰ
ਇੰਗਲੈਂਡ ਵੀ ਲਾਇਆ 4 ਸਾਲ ਦੇ ਕਰੀਬ। ਹਾਂਜੀ,
ਹੂੰ
ਤੁਰਿਆ ਰਿਹਾ ਪਹਿਲਾਂ ਸ਼ਿਪਾਂ 'ਚ ਬੜਾ ਟਾਈਮ ਲਾਇਆ, 5-7 ਸਾਲ ਸ਼ਿਪਾਂ 'ਚ ਵੀ ਕੰਮ ਕਰ
ਹੂੰ।
ਬੰਬੇ ਰਿਹਾ ਵਾ, ਮਰਚੈਂਟ ਨੇਵੀ ਸ਼ਿਪ 'ਤੇ ਰਹਿ ਗਿਆ।
ਬੰਬੇ।
ਹਾਂ।
ਸਟਰਗਲ ਤਾਂ ਬਹੁਤ ਜ਼ਿਆਦਾ ਮਤਲਬ ਕੀਤਾ ਵੀ ਚਲੋ ਪਰਿਵਾਰ ਨੂੰ ਚੁੱਕੀਏ ਤਾਂ।
ਹੂੰ।
ਬੰਦਾ ਸੋਚਦਾ ਕੁਛ ਆ, ਉਹ ਕੁਛ ਜਾਂਦਾ ਗੱਲ ਤੇ। ਸੋ
ਛੇ ਭੈਣਾਂ ਦੋ ਭਰਾ ਸੀਗੇ। ਛੇ ਭੈਣਾਂ।
ਵਹੀਆਂ ਸਾਰੀਆਂ?
ਭੈਣਾਂ ਮੇਰੀਆਂ ਸਾਰੀਆਂ, ਇਹੋ ਕੁਆਰਾ ਸੀ ਇੱਕ ਹੀ।
ਅੱਛਾ।
ਹਾਂਜੀ।
ਹੂੰ ਹੂੰ ਹੂੰ। ਉੱਥੋਂ ਮੈਸੇਜ ਆਇਆ?
ਉਹਨਾਂ ਨੇ ਜਿੱਥੇ ਮਤਲਬ ਉੱਥੇ ਐਮਬੈਸੀ ਵਾਲਿਆਂ ਨੇ, ਉਹਨਾਂ ਨੇ ਕੀਤਾ ਮੈਸੇਜ।
ਹਾਂ।
ਉਹ ਆਂਦੇ ਵੀ ਤੁਸੀਂ ਆਪਣਾ ਇੱਧਰੋਂ ਕਲੀਅਰ ਕਰਾਓ ਸਾਡੇ ਨਾਲ। ਇੱਧਰੋਂ ਅਸੀਂ ਕਲੀਅਰ ਕਰ ਲਿਆ ਵਾ ਵੀ ਇੰਡੀਆ ਦਾ ਵਾ, ਸਾਡੇ ਕੋਲ ਪਾਸਪੋਰਟ ਆ ਗਿਆ ਵਾ। ਤੇ ਹਾਂ, ਮੈਸੇਜ।
ਅੱਗੇ ਕੀ ਕਿਹਾ ਉਹਨਾਂ ਨੇ?
ਤੁਹਾਡੇ ਵਾਲੇ ਨੰਬਰ 'ਤੇ ਵੀ ਡਾਕੂਮੈਂਟ ਪਏ ਸਾਰੇ।
ਨਾ ਨਾ, ਉਹੀ ਭੇਜੇ ਹੀ ਪਏ।
ਹਾਂਜੀ ਹਾਂਜੀ।
ਮੇਰੇ ਦਫ਼ਤਰ ਚੋਂ ਗਈ ਉੱਥੇ ਹੀ ਮੈਂ।
ਹਾਂਜੀ ਹਾਂਜੀ, ਭਾਜੀ ਮੈਦਾਨ ਨੂੰ ਪਾ ਤੇ ਤੁਹਾਡੇ।
ਨਾ ਕੋਈ ਨਹੀਂ, ਆ ਜੂਗੀ ਇੱਕ ਦੋ ਦਿਨ 'ਚ। ਅੱਜ ਚੰਡੀਗੜ੍ਹ ਮੈਂ ਚੱਲਿਆ, ਕਰਦੇ ਹਾਂ ਮਤਲਬ ਕੋਈ ਨਹੀਂ।
ਸਾਡੀ ਅਸੀਂ ਬੇਨਤੀ ਹੈ
ਨਾ ਨਾ, ਕੋਈ ਨਹੀਂ।
ਆਪਣੇ ਹੱਥੀਂ ਚਲੋ ਕੰਮ।
ਨਹੀਂ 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 ਨਹੀਂ, ਕੋਈ ਨਹੀਂ ਕਰਨਾ ਏਦਾਂ ਨਾ ਕਰ, ਨਾ ਨਾ ਕਰ, ਏਦਾਂ ਨਹੀਂ ਕਰਨਾ। ਆਪਾਂ ਮਦਦ ਕਰਾਂਗੇ, ਪੂਰੀ ਸਰਕਾਰ ਪੂਰੀ ਮਦਦ ਕਰੂਗੀ, ਤੁਸੀਂ ਘਬਰਾਓ ਨਾ। ਆਪਾਂ ਬਹੁਤ ਲੋਕਾਂ ਦੀ ਮਦਦ ਕਰਦੇ ਹਾਂ, ਤੁਹਾਡੀ ਮਦਦ ਕਰਾਂਗੇ, ਤੁਸੀਂ ਘਬਰਾਓ ਨਾ, ਰੋਣਾ ਨਹੀਂ, ਤਗੜਾ ਹੋ ਕੇ ਜਾਓ।
ਮੈਂ ਬੜਾ ਔਖਾ ਪਾਲਿਆ ਜੀ।
ਹੂੰ ਹੂੰ ਹੂੰ।
ਬੜੀ ਗਰੀਬੀ
ਮੇਰੇ ਤੋਂ ਛੋਟੀਆਂ ਤਿੰਨ ਭੈਣਾਂ ਹੋਈਆਂ।
ਹਾਂ।
ਇਹਦੇ ਉਹ ਆਇਆ।
ਹੂੰ ਹੂੰ
ਇਹ ਚੌਂ ਘੋੜਿਆਂ ਤੋਂ ਹੋਇਆ, ਇਹ ਚੌਂ ਤੋਂ ਹੋਇਆ, ਉਹ ਤਿੰਨਾਂ ਤੋਂ ਹੋਇਆ ਸੀ।
ਹੂੰ।
ਇੱਕ ਭੈਣ ਵੀ ਮਰ ਗਈ ਪਹਿਲਾਂ।
ਮਰ ਗਈ ਤੇ ਫੇਰ
ਹਾਂ।
ਠੀਕ ਹੈ।
ਵੀ
ਹੂੰ।
ਵਾਲਿਆਂ ਦੇ ਘਰ ਵਿਆਹੀ ਆ, ਮੁੰਡੇ ਦੇ ਘਰ।
ਨਹੀਂ ਨਹੀਂ, ਕੋਈ ਨਹੀਂ ਕਰੋ ਤੁਸੀਂ, ਇਹ ਛੱਡ ਦਿਓ ਮੇਰੇ ਤੇ ਛੱਡ ਦਿਓ, ਮੈਂ ਕਰਕੇ ਦਿੰਦਾ, ਕੋਈ ਗੱਲ ਨਹੀਂ।
ਛਿੱਕਾ ਲਿਆ ਗਿਆ ਨਾ, ਛਿੱਕਾ ਚੱਕੀ ਆ, ਸਾਡੇ ਕੋਲ ਜਾਂਦਾ ਉਹ, ਉਹਦਾ ਉਧਰ ਵਿਆਹੀ ਆ।
ਹਾਂ ਹਾਂ, ਚੱਕੀ ਤੇ, ਚੱਕੀ ਤੇ, ਹਾਂ ਹਾਂ।
ਉਹ ਆਉਣ ਵਾਲਾ ਸੀ।
ਨਾ ਕੋਈ ਨਹੀਂ।
ਇਹਦਾ ਕਾਕਾ ਬਾਹਰ ਗਿਆ ਤੇ ਇਹ ਪੈਸੇ ਪਾਉਂਦੇ ਰਹੇ।
ਹੂੰ ਹੂੰ ਹੂੰ
ਇਹਦੇ ਮਰਨ ਤੋਂ ਪਹਿਲਾਂ ਇੱਕ ਦਿਨ
ਹੂੰ
2 ਲੱਖ ਰੁਪਈਆ ਇੱਕ ਡੇਢ ਕੇ 2 ਲੱਖ ਇੱਕ ਦਿਨ ਪਹਿਲਾਂ ਇਹਨੇ ਪਾਇਆ, ਲਾਸਟ ਜਿਹੜਾ ਰਹਿ ਗਿਆ ਉਹ ਵੀ ਉਹਦੇ ਨਾਲ ਪੇਮੈਂਟ ਹੋ ਗਈ।
ਫਿਰ ਪਾਇਆ ਨੇ 1.5 ਲੱਖ ਤੇ ਹੁਣ ਰੋਂਦੀ ਆ ਵੀ ਮੈਂ ਪੈਸੇ ਨਾ ਪਾਉਂਦੀ ਮੁੰਡੇ ਕੋਲ ਨਾ
ਹੂੰ
ਕਹਿੰਦੇ ਵੀ ਸਾਡੀ ਪੇਮੈਂਟ ਇੱਥੇ ਕਲੀਅਰ ਕਰ ਦਿਓ ਗਾੜੀ, ਅਸੀਂ
ਜਾਂਦਾ ਗਾਂਹ ਹੀ
ਹੂੰ।
ਲੈ ਜਾਣਾ ਹੁਣ।
ਹੁਣ ਕੀ ਕਰੀਏ?
ਜਿਹੜੇ ਲਾਸਟ ਰਹਿੰਦੇ ਉਹ ਵੀ ਉਹਨੇ ਉਧਰ ਮੁੰਡੇ ਨੇ ਪਾਤੇ।
ਨਹੀਂ, ਕੋਈ ਨਹੀਂ, ਤੁਸੀਂ ਦੇਖੋ ਮਹਾਰਾਜ ਦਾ ਭਾਣਾ, ਬਾਬਾ ਬੁੱਢਾ ਸਾਹਿਬ ਜੀ ਦੀ ਧਰਤੀ ਤੇ ਬੈਠੇ ਆ, ਉਹਨੇ ਹੀ ਦਿੱਤਾ ਉਹੀ ਲੈ ਗਿਆ, ਬਸ ਹੁਣ ਤੇ ਹੌਸਲੇ ਦੀ ਗੱਲ ਆ, ਸਮਝੇ ਕਿ ਨਹੀਂ ਗੱਲ? ਉਹਦੀ ਜੋ ਲਿਖਿਆ ਹੁੰਦਾ ਉਹੀ ਹੁੰਦਾ, ਸਮਝੇ ਕਿ ਨਹੀਂ ਗੱਲ? ਹਾਂ, ਤੇ ਕੋਈ ਨਹੀਂ, ਆਪਾਂ ਕਰਦੇ ਹਾਂ, ਮਦਦ ਕਰਾਂਗੇ ਪੂਰੀ, ਕੋਈ ਗੱਲ ਨਹੀਂ, ਤੁਸੀਂ ਘਬਰਾਓ ਨਾ।
ਚੁੱਪ ਨਹੀਂ ਕਰਦੀਆਂ।
ਹਾਂ, ਨਾ ਨਾ ਨਾ, ਮੈਂ ਨਹੀਂ ਪੀਂਦਾ ਨਹੀਂ।
ਮੈਂ ਕਿਹਨੂੰ ਕਰਾਵਾਂ? ਮੈਂ ਕੀ ਰੋਵਾਂ? ਮੇਰੀਆਂ ਤਾਂ ਧੀਆਂ ਨਹੀਂ ਚੁੱਪ ਕਰਦੀਆਂ।
ਨਾ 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 ਬੀਜੀ, ਰੋਣਾ ਨਹੀਂ, ਰੋਣਾ ਨਹੀਂ, ਕੋਈ ਨਹੀਂ।
ਚੁੱਪ ਹੋਇਆ ਨਹੀਂ ਜਾਂਦਾ ਮੰਤਰੀ ਕਿਤੇ।
ਐਡਾ ਪੁੱਤ ਕਿਤੇ ਲੱਭਣਾ
ਹੂੰ
ਮੇਰਾ ਤਾਂ ਬੜਾ ਦਿਲ ਵਾਲਾ ਪੁੱਤ ਸੀ,
ਹੂੰ ਹੂੰ
ਬੜਾ ਵੱਡਾ ਦਿਲ ਸੀ ਉਹਦਾ।
ਹੂੰ ਹੂੰ
ਸਾਡਾ ਹੀ ਵੱਡਾ
ਹੂੰ।
ਵਾਰੀ ਸਾਡੀ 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 ਵਾਰੀ ਲੈ ਗਈ। ਹਾਏ।
ਕੋਈ ਨਹੀਂ, ਆਪਾਂ ਨਾਲ ਆ ਤੁਹਾਡੇ, ਮਦਦ ਕਰਾਂਗੇ ਪੂਰੀ ਹਰ ਕਿਸੇ ਚੀਜ਼ ਦੀ। ਜੋ ਤੁਸੀਂ ਕਹੋਗੇ ਮਦਦ ਕਰਾਂਗੇ, ਕੋਈ ਨਹੀਂ, ਘਬਰਾਓ ਨਾ, ਨਾਲ ਆ ਤੁਹਾਡੇ, ਹਾਂ ਨਾਲ ਆ, ਕੋਈ ਨਹੀਂ, ਬਸ ਉਹਨੂੰ ਹੌਸਲਾ ਰੱਖਣਾ, ਠੀਕ ਹੈ ਨਾ? ਹਾਂ ਹਾਂ, ਮੰਗਾ ਦਾਂਗੇ, ਮੇਰੇ ਤੇ ਛੱਡ ਦਿਓ ਤੁਸੀਂ, ਮੈਂ ਮੰਗਾ ਕੇ ਦਊਂਗਾ। ਨਾ ਨਾ, ਕਰਾ ਦਾਂਗੇ, ਘਬਰਾਓ ਨਾ, ਮੈਂ ਮੰਗਾ ਕੇ ਦੇਣਾ, ਤੁਸੀਂ ਘਬਰਾਓ ਨਾ। ਹਾਂ ਹਾਂ।